ਆਪਾਂ ਨਾ ਬੜਾ ਰੌਲਾ ਪਾਉਂਦੇ ਹਾਂ ਕਿ ਭਾਈ ਦੁੱਧ ਚੰਗਾ ਨਹੀਂ ਮਿਲ ਰਿਹਾ ਜਾਂ ਦੁੱਧ ਜਿਹੜਾ ਹੈਗਾ ਉਹ ਮਿਲਾਵਟੀ ਦੁੱਧ ਬੜਾ ਆ ਰਿਹਾ, ਪਰ ਉਹਦੇ ਪਿੱਛੇ ਕਿਤੇ ਨਾ ਕਿਤੇ ਕਾਰਨ ਸ਼ਾਇਦ ਸਾਡਾ ਸਿਸਟਮ ਹੀ ਹੈ ਜਾਂ ਸਾਡੀ ਕਹਿ ਲਓ ਕਿ ਉਹ ਇੱਕ ਆਲਸੀ ਹੈ। ਕਹਿੰਦੇ ਨੇ ਕਿ ਮੱਝਾਂ ਦੀ ਗਿਣਤੀ ਬੜੀ ਘੱਟ ਗਈ ਆ, ਤੇ ਜੇ ਮੱਝਾਂ ਦੀ ਗਿਣਤੀ ਘਟੂਗੀ ਤੇ ਓਬਵੀਅਸਲੀ ਡਿਮਾਂਡ ਦੁੱਧ ਦੀ ਹੈ ਤੇ ਫਿਰ ਕਿਤੋਂ ਨਾ ਕਿਤੋਂ ਦੁੱਧ ਪੂਰਾ ਹੋ ਹੀ ਰਿਹਾ। ਕੀ ਕਾਰਨ ਹੈ ਜੀ, ਇਹ ਕਿਉਂ ਪਿੱਛੇ ਨੂੰ ਜਾ ਰਹੇ ਹਾਂ ਅਸੀਂ ਇਸ ਪਾਸਿਓਂ, ਪਸ਼ੂ ਧਨ ਵਾਲੇ ਪਾਸਿਓਂ?
ਦੇਖੋ, ਦੁੱਧ ਬਾਰੇ ਖੁਲਾਸਾ ਹੋ ਚੁੱਕਾ ਹੈ।
ਜੀ।
ਜੋ ਮਤਲਬ ਕਿ Food Safety and Standard Authority of India ਹੈ, ਉਸਨੇ ਪੰਜਾਬ ਬਾਰੇ ਰਿਪੋਰਟ ਸ਼ਾਇਆ ਕੀਤੀ ਸੀ, ਮੈਂ ਪੋਸਟ ਵੀ ਪਾਈ ਸੀ ਕਿ 22% ਸਾਡੇ ਮਿਲਕ ਜਾਂ ਮਿਲਕ ਤੋਂ ਬਣੇ ਪ੍ਰੋਡਕਟ ਜਿਹੜੇ ਆ, ਉਹਨਾਂ ਦੇ ਸੈਂਪਲ ਫੇਲ ਪਾਏ ਗਏ ਨੇ, ਲਗਭਗ ਚੌਥਾ ਹਿੱਸਾ।
ਹੂੰ ਹੂੰ ਜੀ। ਹੂੰ
ਹਾਲਾਂਕਿ ਜਿਹੜਾ ਸਾਡਾ ਸੈਂਪਲ ਸਾਈਜ਼ ਹੈ, ਉਹ ਬਹੁਤ ਥੋੜਾ ਹੁੰਦਾ, ਆਪਾਂ ਨੂੰ ਪਤਾ ਹੈ।
ਹੂੰ ਹੂੰ
ਸੈਂਪਲਿੰਗ ਮੰਨ ਲਓ ਟੀਮ ਆਈ ਆ, ਉਹ ਮਿੱਥੀਆਂ ਜਗ੍ਹਾ ਤੇ ਗਈ, ਦੋ ਚਾਰ ਜਗ੍ਹਾ ਤੋਂ ਸੈਂਪਲ ਕਲੈਕਟ ਕੀਤੇ, ਬਸ ਠੀਕ ਹੈ, ਓਕੇ ਹੈ ਜੀ।
ਜੀ। ਹੂੰ
ਦੂਜੀ ਚੀਜ਼ ਕਿ ਪਸ਼ੂ ਧਨ ਘਟ ਰਿਹਾ ਹੈ।
ਹੂੰ
ਮਤਲਬ ਕਿ ਬੜੀ ਅੱਜ ਨਿੱਘਰ ਰਿਪੋਰਟ ਦਿੱਤੀ ਭੁੱਲਰ ਸਾਹਿਬ ਹੋਰਾਂ ਨੇ, ਟ੍ਰਿਬਿਊਨ 'ਚ ਲੱਗੀ ਆ।
ਜੀ।
ਤਾਂ ਉਸ ਤੋਂ ਬਾਅਦ ਬਹੁਤ ਸਾਰੇ ਅਦਾਰਿਆਂ ਨੇ ਉਸ ਨੂੰ ਚਲਾਇਆ ਹੈ।
ਹੂੰ
ਮੈਂ ਦੇਖ ਰਿਹਾ ਸੀਗਾ, ਇਲੈਕਟ੍ਰੋਨਿਕ ਚੈਨਲਾਂ ਨੇ ਵੀ, ਮਤਲਬ ਕਿ ਮੇਨ ਸਟ੍ਰੀਮ ਦੇ ਚੈਨਲਾਂ ਨੇ ਵੀ ਉਸ ਖਬਰ ਨੂੰ ਪਿਕ ਕੀਤਾ।
ਜੀ।
ਅੱਛੀ ਗੱਲ ਹੈ।
ਕਿਉਂਕਿ ਥੋੜ੍ਹੀ ਜਿਹੀ ਇੱਕ ਤਾਂ ਕਹਿ ਲਓ ਰੌਚਕ ਹੈ ਤੇ ਇੱਕ ਜਾਣਕਾਰੀ ਭਰਪੂਰ ਵੀ ਹੈ। ਅਸੀਂ ਇਹਨਾਂ ਚੀਜ਼ਾਂ ਤੋਂ ਆਪ ਦੂਰ ਜਾ ਰਹੇ ਹਾਂ, ਪਰ ਉਹਦਾ ਕਾਰਨ ਉੱਥੇ ਲੱਭਦਾ ਕਿਤੇ ਨਾ ਕਿਤੇ।
ਨਹੀਂ, ਉਹ ਹਾਈਲਾਈਟ ਕਰਨ ਦੀ ਜ਼ਰੂਰਤ ਹੈ।
ਹੂੰ
ਹੁਣ ਪ੍ਰੋਬਲਮ ਕਿੱਥੇ ਹੈ ਕਿ ਦੇਖੋ, ਮੱਝਾਂ ਬਾਰੇ ਮੈਂ ਉਹਦੇ 'ਚ ਉਹ ਪੜ੍ਹ ਰਿਹਾ ਸੀਗਾ ਕਿ 92 'ਚ ਸਾਡੇ ਕੋਲ 60 ਲੱਖ ਮੱਝ ਸੀ, ਜਦੋਂ ਆਬਾਦੀ ਜਿਹੜੀ ਹੈ ਸਾਡੀ ਮੇਰੇ ਖਿਆਲ ਦੇ ਨਾਲ ਕੋਈ 1.5 ਕਰੋੜ ਦੇ ਆਸ-ਪਾਸ ਹੋਏਗੀ ਜਾਂ 1.75 ਕਰੋੜ ਦੇ ਆਸ-ਪਾਸ ਹੋਏਗੀ, ਇੱਕ ਰਫਲੀ ਅੰਦਾਜ਼ਾ ਲਾਈਏ ਤਾਂ।
ਹੂੰ ਜੀ। ਹੂੰ
ਅੱਜ ਆਬਾਦੀ ਸਾਡੀ 3 ਪਲੱਸ ਹੈ ਜੀ, ਤੇ ਮੱਝਾਂ ਸਾਡੇ ਕੋਲ ਸ਼ਾਇਦ ਰਹਿ ਗਈਆਂ ਨੇ ਮੇਰੇ ਖਿਆਲ ਦੇ ਨਾਲ 34-35 ਲੱਖ।
ਜੀ। ਹੂੰ
ਤਾਂ ਤੁਸੀਂ ਦੇਖੋ ਕਿੰਨੀਆਂ ਘਟ ਗਈਆਂ ਜੀ।
ਡਿਮਾਂਡ ਕਿੰਨੀ ਵੱਧ ਗਈ ਹੈ ਤੇ ਕਹਿ ਲਓ ਕਿ ਪ੍ਰੋਡਕਟ ਤੇ ਫਿਰ ਘਟਣਾ ਹੀ ਹੈ, ਉਤਪਾਦ ਤੇ ਘਟਣਾ ਹੀ ਹੈ।
ਉੱਦਾਂ ਹੀ ਊਠਾਂ ਬਾਰੇ ਮੈਂ ਦੇਖ ਰਿਹਾ ਸੀਗਾ, ਐਸੇ ਇਲਾਕੇ 'ਚ ਜਿੱਥੇ ਆਪਾਂ ਰਹਿੰਦੇ ਆ, ਬੜੇ ਊਠ ਹੁੰਦੇ ਸਨ,
ਹੂੰ ਜੀ।
ਤੇ ਉਹਨਾਂ ਬਾਰੇ ਰਿਪੋਰਟ ਸੀ ਕਿ 97 ਚੋਂ ਸ਼ਾਇਦ 12 ਕਿ 13 ਹਜ਼ਾਰ ਸੀਗੇ, ਹੁਣ 80 ਨੇ ਕੋਲ। ਉਹ ਵੀ ਨੁਮਾਇਸ਼ ਵਗੈਰਾ ਜੋ ਮੇਲਿਆਂ ਮੁੱਲਿਆਂ ਤੇ ਲੈ ਜਾਂਦੇ ਨੇ, ਉਹ ਰਹਿ ਗਏ ਨੇ।
ਹੂੰ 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 ਜੀ।
ਸੱਸੀਏ ਨੀ ਤੇਰੇ ਪੁੰਨਣ ਨੂੰ ਊਠਾਂ ਵਾਲੇ ਲੈ ਜਾਣਗੇ, ਤਾਂ ਊਠ ਹੀ ਲੈ ਗਿਆ ਤੇ ਉਹ ਪੁੰਨਣ ਨੂੰ ਕਿੱਥੇ ਲੈ ਜਾਣਾ।
ਹੂੰ ਉੱਠ ਹੀ ਲੈ ਗਏ ਸੱਚਮੁੱਚ।
ਤਾਂ ਇਸ ਤਰ੍ਹਾਂ ਮਤਲਬ ਕਿ ਬੱਕਰੀਆਂ ਭੇਡਾਂ ਦੀ ਗਿਣਤੀ ਤੇ ਵਧੀ ਹੈ, ਪਰ ਜਿਹੜਾ ਮੱਝਾਂ ਵਾਲਾ ਨਾ, ਦੇਖੋ, ਇੱਕ ਤੇ ਇਹ ਆ ਕਿ ਸਾਂਭਣ ਸੰਭਾਉਣ ਦੇ ਚੱਕਰ 'ਚ ਜਿਹੜੇ ਅੱਜ ਕੱਲ ਪੇਂਡੂ ਪਰਿਵਾਰ ਉਹ ਵੀ ਨਹੀਂ ਪੈਂਦੇ।
ਜੀ। ਹੂੰ
ਕਿਸੇ ਦੀ ਅੱਛੀ ਇਨਕਮ ਹੋ ਗਈ, ਨੌਕਰੀ ਲੱਗ ਗਿਆ ਕੋਈ, ਅਗਲਾ ਕਹਿੰਦਾ ਇਸ ਝੰਜਟ ਚੋਂ ਨਿਕਲੋ।
ਜੀ।
ਇੱਕ ਫਿਰ ਦਾਣਾ ਦੂਣਾ ਬਹੁਤ ਮਹਿੰਗਾ ਹੈ ਜੀ, ਬਹੁਤ ਮਹਿੰਗਾ ਜੀ, ਖੁਰਾਕ ਬਹੁਤ ਮਹਿੰਗੀ ਆ।
ਖਰਚੇ ਬਹੁਤ ਵੱਧ ਗਏ ਆ। ਹੂੰ
ਅੱਜ ਕੱਲ ਪਸ਼ੂ ਬਿਮਾਰ ਬਹੁਤ ਹੁੰਦਾ ਹੈ ਸਾਹਿਬ।
ਜੀ।
ਇੱਕ ਵਾਰੀ ਡਾਕਟਰ ਦਾ ਗੇੜਾ ਵੱਜ ਗਿਆ ਬਿਮਾਰ ਪਸ਼ੂ ਤੇ, ਤੇ ਸਰ 500 ਹਜ਼ਾਰ ਰੁਪਇਆ ਜਿਹੜਾ ਉਹ ਸਹਿਜੇ ਲੱਗ ਜਾਂਦਾ ਹੈ।
ਹੂੰ ਆਰਾਮ ਨਾਲ। ਜੀ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਦੁੱਧ ਸਾਨੂੰ, ਜਿਵੇਂ ਤੁਸੀਂ ਕਿਹਾ, ਦੁੱਧ ਸਾਨੂੰ ਖਾਲਸ ਚਾਹੀਦਾ, ਪਰ ਅਸੀਂ ਜਿਹੜੇ ਪਸ਼ੂ ਪਾਲਕ ਉਹਨਾਂ ਨੂੰ ਰੇਟ ਦੇਣ ਲੱਗੇ ਸਾਨੂੰ ਗਸ਼ੀ ਪੈਂਦੀ ਆ।
ਹੂੰ।
ਪੀਜ਼ਾ ਅਸੀਂ 400 ਦਾ ਖਾਂਦੇ ਹਾਂ, ਪੀਜ਼ਾ ਅਸੀਂ 600 ਦਾ ਵੀ ਲੈ ਲਾਂਗੇ।
ਹੂੰ। ਸੱਚੀ ਗੱਲ, ਬਿਲਕੁਲ ਸੱਚੀ ਗੱਲ।
ਤੇ ਜਿਹੜੀ ਮਤਲਬ ਕਿ ਮੈਂ ਕਹਿੰਦਾ ਦੁਨੀਆ ਦੀ ਸਭ ਤੋਂ ਵਧੀਆ ਨਿਆਮਤਾਂ ਚੋਂ ਇੱਕ ਹੈ ਦੁੱਧ, ਉਹ ਖਾਲਸ ਦੁੱਧ ਸਾਨੂੰ ਸਾਹਿਬ ਉਹ ਅਸੀਂ ਕਹਿੰਦੇ ਘੱਟ ਕਰ ਲਾ ਰੇਟ, ਘੱਟ ਕਰਕੇ ਡੱਡੂ ਸਮੇਤ ਪਾਣੀ ਪਾਊਗਾ ਅਗਲਾ, ਉਹ ਵੀ ਠੀਕ ਹੈ।
ਹੂੰ। ਜੀ। ਹੂੰ।
ਅੱਜ ਕੱਲ੍ਹ ਤੇ ਹੋਰ ਬਥੇਰਾ ਕੁਛ ਆਉਂਦਾ ਸਰ, ਉਹ ਉਹਦੀ ਮਿਹਨਤ ਦਾ ਮੁੱਲ ਦੇਣਾ ਚਾਹੀਦਾ ਹੈ।
ਹੂੰ ਹੂੰ ਬਿਲਕੁਲ। ਜੀ।
ਇਹ ਬਹੁਤ ਮਿਹਨਤ ਦਾ ਕੰਮ ਆ, ਪਰ ਠੀਕ ਆ, ਕੁਝ ਪਰਿਵਾਰ ਇਸ ਤਰ੍ਹਾਂ ਦੇ ਹੈਗੇ, ਮੈਂ ਜਾਣਦਾ ਜੀ, ਮੇਰੇ ਨੋਨ ਆ, ਮੇਰੇ ਆਪਣੇ ਆ ਆਂਢ ਗੁਆਂਢ ਚੋਂ, ਕਿ ਜਿਨ੍ਹਾਂ ਦਾ ਇੱਕ ਸਾਈਡ ਤੇ ਸਹਾਇਕ ਧੰਦਾ ਹੈ, ਉਹ ਆਪਦੇ ਘਰ ਦਾ ਚਾਹ ਖੰਡ ਇੱਥੋਂ ਤੋਰ ਲੈਂਦੇ ਆ, ਚਾਹ ਮਿੱਠਾ ਤੋਰ ਲੈਂਦੇ ਆ।
ਹੂੰ। ਧੰਦਾ, ਬਿਲਕੁਲ ਜੀ। ਹੂੰ। ਇਹ ਪਹਿਲਾਂ ਪਹਿਲਾਂ ਬਹੁਤ ਲੋਕਾਂ ਦਾ ਸਹਾਇਕ ਧੰਦਾ ਸੀ, ਹੌਲੀ ਹੌਲੀ ਚਲੋ ਨਹੀਂ ਰਿਹਾ ਸੀ।
ਹੈਗਾ ਸੀਗਾ ਆਪ ਖਾਣਾ ਪੀਣਾ ਤੇ ਮਤਲਬ ਕਿ ਉਹਦੇ ਨਾਲ ਕੋਈ ਚਾਰ ਪੈਸੇ ਹੋਰ ਜੁੜ ਜਾਂਦੇ ਸਨ।
ਜੀ। ਹੂੰ। ਜੀ ਜੀ।
ਤਾਂ ਹਾਲਾਤ ਤੇਜ਼ੀ ਨਾਲ ਬਦਲੇ ਆ, ਤੇਜ਼ੀ ਨਾਲ ਬਦਲੇ ਆ। ਤਾਂ ਇਹਦੇ ਵੱਲ ਤੇ ਧਿਆਨ ਦੇਣ ਦੀ ਜ਼ਰੂਰਤ ਹੈ ਮੇਰੇ ਖਿਆਲ ਦੇ ਨਾਲ।
ਬਿਲਕੁਲ।
ਮਹਿਕਮੇ ਤੇ ਚਲੋ ਬਣਾਏ ਹੋਏ ਨੇ ਕਿ ਤਾਂ ਕੰਮ ਕਰਨ ਦੀ ਜ਼ਰੂਰਤ ਹੈ।
ਹੂੰ।
ਤਾਂ ਇਹ ਤਾਂ ਮੈਨੂੰ ਲੱਗਦਾ ਕਿ ਜੇ ਇਸੇ ਤਰ੍ਹਾਂ ਗਿਣਤੀ ਘਟਦੀ ਰਹੀ ਤਾਂ ਬਹੁਤ ਔਖਾ ਹੋ ਜਾਏਗਾ ਕੰਮ, ਬਹੁਤ ਔਖਾ ਹੋ ਜਾਏਗਾ।
ਜੀ।
ਪਰ ਫਿਰ ਵੀ ਮੈਂ ਤੇ ਕਹੂੰਗਾ ਕਿ ਜੇ ਕੋਈ ਭਾਗਾਂ ਵਾਲਾ ਬਾਈ ਇਸ ਤਰ੍ਹਾਂ ਦਾ ਰੱਖੀ ਬੈਠਾ ਹੈ ਡੰਗਰ ਵੱਛਾ, ਸਾਂਭੋ ਉਹਨੂੰ।
ਹੂੰ।
ਤੇ ਜਿਹੜੇ ਖਰੀਦਦਾਰ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਯਾਰ ਤੁਸੀਂ ਬਰਗਰ ਪੀਜ਼ਿਆਂ ਤੇ ਇੰਨਾ ਖਰਚ ਕਰਦੇ ਹੋ, ਇਹ ਇੱਕ ਬਹੁਤ ਵਧੀਆ ਚੀਜ਼ ਹੈ ਦੁੱਧ।
ਜੀ ਜੀ। ਹੂੰ।
ਹਾਲਾਂਕਿ ਠੀਕ ਹੈ ਨਾ ਜੀ, ਹਾਲਾਂਕਿ ਹੁਣ ਜ਼ਹਿਰਾਂ ਜ਼ੂਰਾਂ ਸਾਡੇ ਇੱਥੇ ਬਹੁਤ ਜ਼ਿਆਦਾ ਵੱਧ ਗਈਆਂ ਨੇ, ਪਰੰਤੂ ਜੇ ਸਹੀ ਢੰਗ ਨਾਲ ਅਸੀਂ ਪਸ਼ੂ ਪਾਲੀਏ, ਸੰਭਾਲੀਏ, ਸਹੀ ਢੰਗ ਨਾਲ ਖੁਰਾਕ ਦਈਏ, ਜ਼ਹਿਰ ਰਹਿਤ ਉਹਨਾਂ ਨੂੰ ਨੀਰਾ ਚਾਰਾ ਦਈਏ, ਤੇ ਮੇਰੇ ਖਿਆਲ ਦੇ ਨਾਲ ਠੀਕ ਹੋਏਗਾ।
ਐਵੇਂ ਤੇ ਨਹੀਂ ਰਤਨ ਕਹਿੰਦੇ 13ਵਾਂ ਰਤਨ ਇਹਨੂੰ।
ਬਾਕੀ ਸਿਆਣਿਆਂ ਦੇ ਸਾਡੇ ਦੇ ਵੀ ਦੁੱਧ ਘਿਓ ਯਾਰ ਖਾਓ, ਇਹਨਾਂ ਨੁਸਖਿਆਂ ਮਗਰ ਨਾ ਜਾਓ, ਇਹ ਗੱਲਾਂ ਹੋਰ ਹੁੰਦੀਆਂ, ਫਲਾਂ ਕਰ ਦਿਓ, ਫਲਾਂ ਕਰ ਦਿਓ, ਆਹ ਲੈ ਲਓ, ਆਹ ਲੈ ਲਓ।
ਹੂੰ।
ਉਹ ਜਿਵੇਂ ਉਹ ਕਹਿੰਦੇ ਸੀਗੇ ਨਾ ਵੀ ਕੋਈ ਅੰਗਰੇਜ਼ ਸੀਗਾ ਤੇ ਉਹ ਆ ਗਿਆ ਪੰਜਾਬ 'ਚ,
ਹੂੰ। ਜੀ।
ਤੇ ਉਹ ਆ ਗਿਆ ਤੇ ਉਹ ਕਿਤੇ ਜਿਹਦੇ ਘਰ ਗਏ ਸੀ ਉਹ ਮੱਝ ਚੋਣ ਡਿਆ ਸੀਗਾ, ਤਾਂ ਉਹਨਾਂ ਨੇ ਛੰਨਾ ਛੰਨਾ ਦੁੱਧ ਦਾ ਦਿੱਤਾ।
ਹੂੰ।
ਛੰਨਾ ਜਿਹੜਾ ਦੂਜਾ ਨਾਲ ਆਇਆ ਸੀ ਮੇਰੇ ਆਪਣਾ ਕੋਈ ਦੇਸੀ, ਉਹਨੇ ਤਾਂ ਖਿੱਚ ਲਿਆ, ਖਿੱਚ ਲਿਆ।
ਹੂੰ। ਜੀ।
ਤੇ ਉਹ ਜੋ ਅੰਗਰੇਜ਼ ਸੋਚਣ ਲੱਗਾ, ਗੋਰਾ ਸੋਚਣ ਲੱਗਾ, ਉਹ ਕਹਿੰਦਾ ਵੀ ਤੂੰ ਪੀਤਾ ਕਿਉਂ?
ਹੂੰ।
ਉਹ ਕਹਿੰਦਾ ਜੀ ਮੈਂ ਕੀ ਪੀਣਾ ਦੁੱਧ, ਮੈਂ ਤਾਂ ਹੈਰਾਨ ਇਸ ਗੱਲੋਂ ਆ ਕਿ ਉਹਦੇ ਅੱਗੇ ਨੀਰਾ ਤੁਸੀਂ ਹਰਿਆ ਪਾਇਆ, ਮੱਝ ਦਾ ਰੰਗ ਕਾਲਾ ਹੈ, ਦੁੱਧ ਹੀ ਚਿੱਟਾ ਦੇਣ ਡਈ ਆ।
<laughs> ਜੀ।
ਸਰ ਮਤਲਬ ਕਿ ਅਸੀਂ ਵਾਹ, ਕਹਿਣ ਦਾ ਮਤਲਬ ਇਹ ਹੈ ਕਿ ਹੋਰ ਹੀ ਚੱਕਰਾਂ 'ਚ ਪਏ ਆ।
ਹੂੰ। ਸੱਚਮੁੱਚ।
ਦੁੱਧ ਘਿਓ ਇਹਨਾਂ ਵਰਗੀ ਖੁਰਾਕ ਨਹੀਂ ਹੈਗੀ, ਜੇ ਸ਼ੁੱਧ ਮਿਲ ਜਾਵੇ ਕਿਤੇ ਤੇ ਜਿੱਥੋਂ ਮਿਲਦਾ ਉਹਨੂੰ ਚਾਰ ਪੈਸੇ ਵੱਧ ਵੀ ਦੇ ਦਿਓਗੇ ਤੇ ਕੋਈ ਔਂਕੜ ਦਿੱਕਤ ਨਹੀਂ ਆਉਣੀ ਚਾਹੀਦੀ।
ਹੂੰ। ਜੀ ਜੀ। ਸੱਚਮੁੱਚ ਸੱਚਮੁੱਚ, ਕਿਉਂਕਿ ਇਹ ਵੀ ਕਹਿ ਲਓ ਕਿ ਇੱਕ ਤਰ੍ਹਾਂ ਰੇਅਰ ਹੀ ਹੋ ਗਏ ਬੰਦੇ, ਲੱਭਣੇ ਔਖੇ ਇੱਦਾਂ ਦੇ। ਆਪਾਂ ਨਾ ਬੜਾ ਰੌਲਾ ਪਾਉਂਦੇ ਹਾਂ ਕਿ ਭਾਈ ਦੁੱਧ ਚੰਗਾ ਨਹੀਂ ਮਿਲ ਰਿਹਾ ਜਾਂ ਦੁੱਧ ਜਿਹੜਾ ਹੈਗਾ ਉਹ ਮਿਲਾਵਟੀ ਦੁੱਧ ਬੜਾ ਆ ਰਿਹਾ, ਪਰ ਉਹਦੇ ਪਿੱਛੇ ਕਿਤੇ ਨਾ ਕਿਤੇ ਕਾਰਨ ਸ਼ਾਇਦ ਸਾਡਾ ਸਿਸਟਮ ਹੀ ਹੈ ਜਾਂ ਸਾਡੀ ਕਹਿ ਲਓ ਕਿ ਉਹ ਇੱਕ ਆਲਸੀ ਹੈ। ਕਹਿੰਦੇ ਨੇ ਕਿ ਮੱਝਾਂ ਦੀ ਗਿਣਤੀ ਬੜੀ ਘੱਟ ਗਈ ਆ, ਅਤੇ ਜੇ ਮੱਝਾਂ ਦੀ ਗਿਣਤੀ ਘਟੂਗੀ ਤਾਂ ਓਬਵੀਅਸਲੀ ਡਿਮਾਂਡ ਦੁੱਧ ਦੀ ਹੈ ਅਤੇ ਫਿਰ ਕਿਤੋਂ ਨਾ ਕਿਤੋਂ ਦੁੱਧ ਪੂਰਾ ਹੋ ਹੀ ਰਿਹਾ। ਕੀ ਕਾਰਨ ਹੈ ਜੀ, ਇਹ ਕਿਉਂ ਪਿੱਛੇ ਨੂੰ ਜਾ ਰਹੇ ਹਾਂ ਅਸੀਂ ਇਸ ਪਾਸਿਓਂ, ਪਸ਼ੂ ਧਨ ਵਾਲੇ ਪਾਸਿਓਂ?
ਦੇਖੋ, ਦੁੱਧ ਬਾਰੇ ਖੁਲਾਸਾ ਹੋ ਚੁੱਕਾ ਹੈ,
ਜੀ।
ਜੋ ਮਤਲਬ ਕਿ Food Safety and Standard Authority of India ਹੈ, ਉਸਨੇ ਪੰਜਾਬ ਬਾਰੇ ਰਿਪੋਰਟ ਸ਼ਾਇਆ ਕੀਤੀ ਸੀ, ਮੈਂ ਪੋਸਟ ਵੀ ਪਾਈ ਸੀ ਕਿ 22% ਸਾਡੇ ਮਿਲਕ ਜਾਂ ਮਿਲਕ ਤੋਂ ਬਣੇ ਪ੍ਰੋਡਕਟ ਜਿਹੜੇ ਆ, ਉਹਨਾਂ ਦੇ ਸੈਂਪਲ ਫੇਲ ਪਾਏ ਗਏ ਨੇ, ਲਗਭਗ ਚੌਥਾ ਹਿੱਸਾ।
ਹੂੰ। ਹੂੰ। ਜੀ। ਹੂੰ।
ਹਾਲਾਂਕਿ ਜਿਹੜਾ ਸਾਡਾ ਸੈਂਪਲ ਸਾਈਜ਼ ਹੈ, ਉਹ ਬਹੁਤ ਥੋੜਾ ਹੁੰਦਾ, ਆਪਾਂ ਨੂੰ ਪਤਾ ਹੈ।
ਹੂੰ ਹੂੰ।
ਸੈਂਪਲਿੰਗ ਮੰਨ ਲਓ ਟੀਮ ਆਈ ਆ, ਉਹ ਮਿੱਥੀਆਂ ਜਗ੍ਹਾ ਤੇ ਗਈ, ਦੋ ਚਾਰ ਜਗ੍ਹਾ ਤੋਂ ਸੈਂਪਲ ਕਲੈਕਟ ਕੀਤੇ, ਬਸ ਠੀਕ ਹੈ, ਓਕੇ ਹੈ ਜੀ।
ਜੀ। ਹੂੰ।
ਦੂਜੀ ਚੀਜ਼ ਕਿ ਪਸ਼ੂ ਧਨ ਘਟ ਰਿਹਾ ਹੈ।
ਹੂੰ।
ਮਤਲਬ ਕਿ ਬੜੀ ਅੱਜ ਨਿੱਘਰ ਰਿਪੋਰਟ ਦਿੱਤੀ ਭੁੱਲਰ ਸਾਹਿਬ ਹੋਰਾਂ ਨੇ, ਟ੍ਰਿਬਿਊਨ 'ਚ ਲੱਗੀ ਆ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਅਦਾਰਿਆਂ ਨੇ ਉਸ ਨੂੰ ਚਲਾਇਆ ਹੈ।
ਜੀ। ਹੂੰ।
ਮੈਂ ਦੇਖ ਰਿਹਾ ਸੀਗਾ, ਇਲੈਕਟ੍ਰੋਨਿਕ ਚੈਨਲਾਂ ਨੇ ਵੀ, ਮਤਲਬ ਕਿ ਮੇਨ ਸਟ੍ਰੀਮ ਦੇ ਚੈਨਲਾਂ ਨੇ ਵੀ ਉਸ ਖਬਰ ਨੂੰ ਪਿਕ ਕੀਤਾ।
ਜੀ।
ਅੱਛੀ ਗੱਲ ਹੈ।
ਕਿਉਂਕਿ ਥੋੜ੍ਹੀ ਜਿਹੀ ਇੱਕ ਤਾਂ ਕਹਿ ਲਓ ਰੌਚਕ ਹੈ ਅਤੇ ਇੱਕ ਜਾਣਕਾਰੀ ਭਰਪੂਰ ਵੀ ਹੈ। ਅਸੀਂ ਇਹਨਾਂ ਚੀਜ਼ਾਂ ਤੋਂ ਆਪ ਦੂਰ ਜਾ ਰਹੇ ਹਾਂ, ਪਰ ਉਹਦਾ ਕਾਰਨ ਉੱਥੇ ਲੱਭਦਾ ਕਿਤੇ ਨਾ ਕਿਤੇ।
ਨਹੀਂ, ਉਹ ਹਾਈਲਾਈਟ ਕਰਨ ਦੀ ਜ਼ਰੂਰਤ ਹੈ।
ਹੂੰ।
ਹੁਣ ਪ੍ਰੋਬਲਮ ਕਿੱਥੇ ਹੈ ਕਿ ਦੇਖੋ, ਮੱਝਾਂ ਬਾਰੇ ਮੈਂ ਉਹਦੇ 'ਚ ਉਹ ਪੜ੍ਹ ਰਿਹਾ ਸੀਗਾ ਕਿ 92 'ਚ ਸਾਡੇ ਕੋਲ 60 ਲੱਖ ਮੱਝ ਸੀ, ਜਦੋਂ ਆਬਾਦੀ ਜਿਹੜੀ ਹੈ ਸਾਡੀ ਮੇਰੇ ਖਿਆਲ ਦੇ ਨਾਲ ਕੋਈ 1.5 ਕਰੋੜ ਦੇ ਆਸ-ਪਾਸ ਹੋਏਗੀ ਜਾਂ 1.75 ਕਰੋੜ ਦੇ ਆਸ-ਪਾਸ ਹੋਏਗੀ, ਇੱਕ ਰਫਲੀ ਅੰਦਾਜ਼ਾ ਲਾਈਏ ਤਾਂ।
ਹੂੰ। ਜੀ। ਹੂੰ।
ਅੱਜ ਆਬਾਦੀ ਸਾਡੀ 3 ਪਲੱਸ ਹੈ ਜੀ, ਤੇ ਮੱਝਾਂ ਸਾਡੇ ਕੋਲ ਸ਼ਾਇਦ ਰਹਿ ਗਈਆਂ ਨੇ ਮੇਰੇ ਖਿਆਲ ਦੇ ਨਾਲ 34-35 ਲੱਖ।
ਜੀ। ਹੂੰ।
ਤਾਂ ਤੁਸੀਂ ਦੇਖੋ ਕਿੰਨੀਆਂ ਘਟ।
ਡਿਮਾਂਡ।